ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਖੋਸੇ ਕੋਟਲੇ ਪਹੁੰਚੇ ਆ, ਧਰਮਕੋਟ ਤਹਿਸੀਲ, ਜ਼ਿਲ੍ਹਾ ਮੋਗਾ। ਮੋਗੇ ਤੋਂ ਤਕਰੀਬਨ ਕੋਈ 8 ਕਿਲੋਮੀਟਰ ਦੀ ਦੂਰੀ ਤੇ ਪਿੰਡ ਖੋਸਾ ਕੋਟਲਾ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਬਲਖੰਡੀ ਪਿੰਡ, ਰੰਡਿਆਲਾ, ਜਨੇਰ, ਘੁਲਾਟੀ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਅੰਮ੍ਰਿਤਪਾਲ ਵੀਰ ਹੋਣਾਂ ਦੇ ਕੋਲ ਆਇਆ ਦੋਸਤੋ। ਅੱਜ ਜਿਹੜੀ ਆਪਣੀ ਵੀਡੀਓ ਆ, ਬਿਲਕੁਲ ਘਰੇਲੂ ਘਰ ਦੇ ਵਿੱਚੋਂ ਆ, ਕੋਈ ਕਿਸੇ ਰਕਮ ਦਾ ਵਪਾਰ ਲਾਈਨ ਦਾ ਕੰਮ ਨਹੀਂ ਹੈਗਾ ਵੀਰ ਹੋਣਾਂ ਦਾ। ਚੰਗੀ ਮੱਝ ਦਿਖਾਵਾਂਗੇ ਤੁਹਾਨੂੰ, ਕਿਉਂਕਿ ਪਹਿਲਾ ਦੂਜਾ ਸੂਆ ਇਹਨਾਂ ਨੇ ਘਰੇ ਚਵਾਈ ਕੀਤੀ ਆ, ਇਸ ਵਾਰ ਤੀਜਾ ਸੂਆ ਇਹਨਾਂ ਦੇ ਕੋਲ ਸੂਈ ਆ ਤੇ ਮਗਰ ਨੀਲੀ ਰਾਵੀ ਦੀ ਕੱਟੀ ਆ। ਸੋ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ ਵੀ ਨੀਲੀ ਰਾਵੀ ਦੀ ਮੱਝ ਤੇ ਮਗਰ ਕੱਟੀ ਵੀ ਨੀਲੀ ਰਾਵੀ ਦੀ ਹੋਣੀ ਚਾਹੀਦੀ ਆ। ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਅੰਮ੍ਰਿਤਪਾਲ ਹੋਣਾਂ ਤੋਂ ਲੈ ਲਾਂਗੇ। ਤਰੀਕ ਅੱਜ 23 ਜੁਲਾਈ ਨੂੰ ਵੀਡੀਓ ਬਣਾ ਰਹੇ ਆ, ਸਮਾਂ ਮਾਰਨਿੰਗ ਦੇ ਕੋਈ 10 ਵਜੇ ਦਾ। ਵੈਸੇ ਚਵਾਈ ਜਿਹੜੀ ਇਸ ਮੱਝ ਦੀ ਕਰ ਦਿੱਤੀ ਗਈ ਸੀਗੀ, ਠੀਕ ਹੈ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤਪਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਭਾਜੀ ਕੈਮ ਸਿਹਤਾਂ?
ਹਾਂਜੀ ਹਾਂਜੀ, ਵਧੀਆ ਬਾਈ।
ਸ਼ੁਕਰ ਮਾਲਕ ਦਾ। ਲੈ ਵੀ ਵੀਰ ਅੰਮ੍ਰਿਤਪਾਲ, ਆਪਣੇ ਕੋਲ ਜਿੰਨੇ ਵੀ ਜਾਨਵਰ ਰੱਖੇ ਆ ਵੀਰੇ, ਘਰ ਦੇ ਘਰੇਲੂ ਪਸ਼ੂ ਆ?
ਹਾਂਜੀ ਹਾਂਜੀ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਜੀ ਪਸ਼ੂ ਦਾ।
ਠੀਕ ਹੈ ਭਾਜੀ। ਤੇ ਇੱਕ ਆਪਾਂ ਜਿਹੜੀ ਵੀਰ ਮੱਝ ਸੇਲ ਕਰਦੇ ਪਏ ਆ, ਮੈਨੂੰ ਲੱਗਦਾ ਵੀ ਨੀਲੀ ਰਾਵੀ ਦੀ ਮੱਝ ਆਪਣੇ ਕੋਲ।
ਹਾਂਜੀ ਹਾਂਜੀ।
ਤੁਸੀਂ ਦੱਸਿਆ ਸੀ ਵੀ ਪਹਿਲਾ ਦੂਜਾ ਸੂਆ ਆਪਾਂ ਇਹਦੀ ਘਰੇ ਚਵਾਈ ਕੀਤੀ ਆ।
ਹਾਂਜੀ ਹਾਂਜੀ, ਘਰੇ ਚਵਾਈ ਕੀਤੀ ਹੈ ਜੀ।
ਬਾਕੀ ਮੱਝ ਵੀ ਵੱਡੀ ਆ ਕੱਦ ਕਾਠੀ ਦੀ, ਹਨਾ?
ਹਾਂਜੀ ਹਾਂਜੀ।
ਠੀਕ ਆ।
ਆ ਦੇਖ ਲਓ, ਮੇਰਾ 6.5 ਫੁੱਟ ਕੱਦ ਆ ਜੀ।
ਬਿਲਕੁਲ।
ਆਹ ਦੇਖ ਲਓ, 5.5 ਤੱਕ।
ਵੀ ਪੂਰੀ ਵੱਡੀਆਂ ਮੱਝਾਂ ਚ ਆਉਂਦੀ ਆ, ਸਿੰਗਲ ਹੱਡੀ ਆ ਗਈ ਆ, ਪੂਰੀ ਵੱਡੀ ਮੱਝ ਆ, ਠੀਕ ਆ ਜੀ।
ਹਾਂ ਜਾਨੀ ਪੂਰੀ ਵੱਡੀਆਂ ਚ ਆਉਂਦੀ ਆ। ਹਾਂਜੀ,
ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਪਹਿਲਾਂ ਹੀ ਦੋਸਤੋ ਤੁਹਾਨੂੰ ਦੱਸ ਦਿੱਤੀ ਸੀ ਵੀ ਮਗਰ ਕੱਟੀ ਬਹੁਤ ਲਾਜਵਾਬ ਆ, ਮਗਰ ਮਦਰ ਦੇ ਉੱਪਰ ਹੀ ਬੱਚਾ, ਜਿੱਦਾਂ ਦੀ ਮਦਰ ਆ ਉਦਾਂ ਦੀ ਮਗਰ ਕੱਟੀ ਆ ਨੀਲੀ ਰਾਵੀ ਦੀ। ਅੱਛਾ ਵੀਰ ਅੰਮ੍ਰਿਤਪਾਲ, ਪਹਿਲੇ ਸੂਏ ਦੂਜੇ ਸੂਏ ਦੁੱਧ ਵੀਰ ਕਿੰਨਾ ਕਿੰਨਾ ਚਵਾ ਗਈ ਸੀ?
ਪਹਿਲੇ ਸੂਏ ਆਪਾਂ 10 ਕਿਲੋ ਚੋਇਆ ਜੀ, ਦੂਜੇ ਸੂਏ ਹੁਣ ਤੀਜੇ ਸੂਏ ਆ, ਹੁਣ ਇਹ 12 ਲੀਟਰ ਦੁੱਧ ਆ ਜੀ, ਗਾਰੰਟੀ ਆ, ਭਾਵੇਂ ਕੋਈ 3 ਟਾਈਮ 4 ਟਾਈਮ ਚੋ ਕੇ ਆਪਣੇ ਘਰੋਂ ਲੈ ਕੇ ਜਾਵੇ ਜੀ।
ਠੀਕ ਹੈ, ਠੀਕ ਹੈ। ਠੀਕ ਆ ਜੀ। ਹਰ ਵਾਰ ਆਈ ਆ?
ਹਾਂਜੀ ਹਾਂਜੀ, ਹਰ ਵਡਿਆਈ ਜੀ।
ਠੀਕ ਆ ਜੀ। ਬਣਦੀ ਵੀਰੇ ਸੌਰ ਦੀ ਮਾਲੀ ਤੋਂ ਆ ਜਾਂ ਕੋਈ ਟੀਕੇ ਟੂਕੇ ਤੇ ਵੀ ਬਣਦੀ ਸੌਰ ਦੀ?
ਨਹੀਂ, ਅਸੀਂ ਤਾਂ ਟੀਕਾ ਹੀ ਭਰਾ ਦਿੰਦੇ ਆ ਬਾਈ।
ਟੀਕਾ ਹੀ ਭਰਾ ਦਿੰਦੇ ਆ, ਸਭ ਤੋਂ ਵੱਡੀ ਗੱਲ ਆ ਹਨਾ।
ਹੁਣ ਟੀਕਾ ਭਰਾਇਆ ਸੀਗਾ ਜੀ, ਵਧੀਆ ਨੀਲੀ ਰਾਵੀ ਦਾ ਕਰਕੇ, ਵਧੀਆ ਨੀਲੀ ਰਾਵੀ ਦੀ ਕੱਟੀ ਹੈ ਜੀ।
ਹਾਂ ਬਿਲਕੁਲ ਬਿਲਕੁਲ, ਚੰਗੇ ਸਾਹਣ ਦਾ ਲੱਗਦਾ ਟੀਕਾ ਭਰਾਇਆ ਤੇ।
ਹਾਂਜੀ ਹਾਂਜੀ ਹਾਂਜੀ, ਨੀਲੀ ਰਾਵੀ ਦਾ ਹੀ ਹੈ ਜੀ।
ਲਓ ਵੀ ਇੱਧਰ ਇੱਕ ਵਾਰੀ ਜਸ਼ਨ ਮਾੜਾ ਮਾਰੀ ਕੈਮਰਾ ਇਹਨੂੰ, ਇੱਕ ਵਾਰੀ ਕੱਟੀ ਵਿਖਾਈਏ ਭਰਾਵਾਂ ਨੂੰ। ਆਹ ਦੇਖ, ਕੱਟੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਨੀਲੀ ਰਾਵੀ ਦੀ ਕੱਟੀ ਆ ਗਈ ਆ, ਬਹੁਤ ਪਿਆਰੀ ਕੱਟੀ ਆ। ਤੇ ਮੈਂ ਨਾ ਵੀਰ ਅੰਮ੍ਰਿਤਪਾਲ ਨੇ ਢਿੱਲ ਨਹੀਂ ਛੱਡੀ, ਦੁੱਧ ਵੀ ਚੰਗਾ ਹੀ ਛੱਡਿਆ ਹਨਾ।
ਨਹੀਂ ਬਾਈ, ਦੁੱਧ ਤਾਂ ਇਹਨੂੰ ਦੋ ਥਣ ਮੂਹਰਲੇ ਇਹਨੂੰ ਛੱਡੀ ਦੇ ਆ ਜੀ।
ਆ ਪੁੱਠਾ ਪਾਠਾ ਬਹੁਤ ਚੌੜਾ ਕੱਟੀ ਦਾ।
ਹਾਂਜੀ,
ਲਓ ਵੀ ਇਹ ਕੱਟੀ ਮੇਰਾ ਭਰਾ ਚੈੱਕ ਕਰੋ, ਬਹੁਤ ਪਿਆਰੀ ਕੱਟੀ ਨੂੰ ਜਨਮ ਦਿੱਤਾ। ਇਸ ਮੱਝ ਦੀ ਦੋਸਤੋ ਡਿਟੇਲ, ਤੀਜਾ ਸੂਆ ਇਹ ਮੱਝ ਸੂਈ ਆ, ਅੱਜ 12 ਕੁ ਦਿਨ ਦਾ ਸਮਾਂ ਹੋ ਗਿਆ ਤੇ ਦੁੱਧ ਵੀ ਇਹਦੇ ਥੱਲੇ 12 ਕਿਲੋ ਆ, ਜਿਹੜਾ ਵੀਰ ਅੰਮ੍ਰਿਤਪਾਲ ਦਾ ਵੀ ਆਪਾਂ ਚਵਾ ਦਾਂਗੇ ਕਿਸੇ ਭਰਾ ਨੂੰ, ਭਾਵੇਂ ਚਾਰ ਡੰਗ ਚੋਈ ਚੱਲੋ ਵੀਰੇ। ਬਾਕੀ ਚਾਰੇ ਥਾਂ ਚਵਾਈ ਪਾਸ ਆ ਬਿਲਕੁਲ ਭੂਰ ਛੱਟੇ ਤੋਂ, ਕਿਸੇ ਰਕਮ ਦਾ ਭੂਰ ਛਿੱਟੇ ਵਾਲੀ ਗੱਲ ਹੀ ਨਹੀਂ।
ਪੂਰੀ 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 ਜਮਾ ਓਕੇ ਆ ਜੀ ਸਾਰੀ, ਨਾ ਕੋਈ ਕਿਸੇ ਕਸਮ ਦਾ ਨਹੀਂਗਾ ਜੀ ਜਮਾ।
ਲੈ ਵੀ ਅਸਲ ਇੱਕ ਵਾਰੀ ਲਾਗਿਓਂ ਆ ਕੇ ਮੇਰਾ ਵੀਰ ਫੇਸ ਵਿਖਾ ਇਹਦਾ, ਮੂੰਹ ਦਿਖਾ ਦੇ, ਕੋਈ ਵੀਰ ਇਹ ਨਾ ਆਖੇ ਵੀ ਇੱਕ ਅੱਖ ਕਾਲੀ ਆ ਇੱਕ ਅੱਖ ਨੀਲੀ ਆ, ਦੋਵੇਂ ਬਿੱਲੀ ਮਣਕੀ ਅੱਖ ਆ।
ਬਾਕੀ ਪਟੇ ਦੀ ਗੱਲ ਕਰੀਏ, ਫੇਸ ਸਟ੍ਰੇਟ ਪਾੜਾ ਵੀ ਤੁਸੀਂ ਕਹਿ ਸਕਦੇ ਜੇ, ਵਾਈਟ ਫੇਸ ਵੀ ਕਹਿ ਸਕਦੇ ਜੇ। ਮਾਰਕਿੰਗ ਕਿਤੇ ਨਾ ਕਿਤੇ 19 ਕੀ ਟੁੱਟਵੀਂ ਹੋ ਸਕਦੀ ਆ। ਬਹੁਤੇ ਵੀਰਾਂ ਨੇ, ਬਰੀਡਰ ਭਰਾ ਵੀ ਆਪਣੀ ਵੀਡੀਓ ਵੇਖਦੇ ਆ, ਮਾਰਕਿੰਗ ਟੁੱਟਵੀਂ ਥੋੜੀ ਬਾਤੀ ਹੈਗੀ ਆ, ਪਰ niliravi ਦੇ ਵਿੱਚ ਹੀ ਆ। ਫੇਸ ਕੁਆਲਿਟੀ ਸੋਹਣੀ, ਅੱਖ ਬਿੱਲੀ ਮਣਕੀ ਹੈ, ਸਿੰਗ ਗੋਲ, ਇੱਕ ਇੱਕ ਸਿੰਗ ਵਾਈਟ ਆ ਗਿਆ। ਇੱਧਰ ਤੁਹਾਨੂੰ ਜੇਕਰ ਪਿੱਠ ਪੁੜੇ ਵਾਲੀ ਸਾਈਡ ਤੋਂ ਦਿਖਾਈਏ, ਚਾਰੇ ਪੈਰ ਚਾਰੇ ਲੱਤਾਂ ਧੁੱਪੀਆਂ ਨੇ, ਉੱਪਰ ਤੱਕ ਪੂਛ ਵਾਈਟ ਆ। ਤੇ ਚਵਾਈ ਦੀ ਵੀਰ ਅੰਮ੍ਰਿਤਪਾਲ, ਮਾਰਨਿੰਗ ਕਿੰਨੇ ਕੁ ਵਜੇ ਕਰਤੀ ਸੀ?
ਬਾਈ 6:30, 7 ਵਜੇ ਚੋਨੇ ਆ ਜੀ, ਉਹ ਉਸ ਟਾਈਮ ਤੇ ਹੱਥ ਨੇ ਚੋਨੇ ਜੀ, ਪੂਰੇ 12 ਘੰਟੇ ਬਾਅਦ ਉਸ ਹਿਸਾਬ ਟਾਈਮ ਤੋਂ ਟਾਈਮ ਤੋਂ।
ਠੀਕ ਆ ਜੀ, ਠੀਕ ਆ ਵੀ 6 6:30 7 ਵਜੇ ਚਵਾਈ ਕਰਤੀ ਆ।
ਹਾਂਜੀ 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 ਹਾਂਜੀ।
ਠੀਕ ਆ ਜੀ, ਇਧਰੋਂ ਮਾੜਾ ਜਿਹਾ ਹਿੱਕ ਕੇ ਦਿਖਾ ਦਿਓ ਵੀਰੇ। ਇਧਰੋਂ ਤੁਹਾਨੂੰ ਇੱਕ ਦੋਸਤੋ ਦਿਖਾਉਣੇ ਆ, ਵੈਸੇ ਇੱਕ ਥਣ ਜਿਹੜਾ ਵਾਈਟ ਆ ਗਿਆ। ਜੇਕਰ ਇੱਕ ਬਹਿਣੀ ਵਾਲੇ ਪਾਸੇ ਦੀ ਗੱਲ ਕਰੀਏ, ਇੱਕ ਬਹਿਣੀ ਵਾਲੇ ਪਾਸੇ ਵਾਲਾ ਥਣ ਵਾਈਟ ਆ। ਬਾਕੀ ਮੈਂ ਤੁਹਾਨੂੰ ਤਸੱਲੀ ਨਾਲ ਦਿਖਾ ਰਿਹਾ, ਠੀਕ ਆ ਜੀ। ਆ ਮੇਰਾ ਭਰਾ ਇੱਕ ਵਾਰੀ ਮਾੜਾ ਜਿਹਾ ਚੰਗੀ ਤਸੱਲੀ ਨਾਲ ਦੇਖੋ, ਆਹ ਦੇਖੋ ਜੀ। ਸੋ ਮਾਰਨਿੰਗ ਜਿਹੜੀ ਇਹਦੀ ਕਿਸਾਨ ਵੀਰੋ ਚਵਾਈ ਹੋਈ ਆ, ਠੀਕ ਆ ਜੀ, ਚਵਾਈ ਸੁਬਾਹ ਕਰ ਦਿੱਤੀ ਗਈ ਸੀ, ਠੀਕ ਆ ਜੀ, ਕੋਈ 6:30 7 ਵਜੇ ਦੇ ਘਰਾਂ ਦੇ ਵਿੱਚ। ਤੂਤ ਤੇ ਨਿਸ਼ਾਨ, ਚੌੜਾ ਪਿੱਠ ਪੁੜਾ, ਸਿੰਗਲ ਹੱਡੀ, ਫੇਸ ਕੁਆਲਿਟੀ ਤੁਹਾਨੂੰ ਪਹਿਲਾਂ ਵੀ ਦਿਖਾ ਦਿੱਤੀ ਆ। ਇੱਧਰ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਫੇਰ ਦਿਖਾ ਦਾਂਗੇ ਤਸੱਲੀ ਨਾਲ। ਮੂੰਹ ਮੱਥੇ ਦੀ ਚੰਗੀ ਆ ਤੇ 12 ਕਿਲੋ ਦੁੱਧ। ਅੱਗੇ ਕਿਸੇ ਭਰਾ ਦੀ ਚੰਗੀ ਕਾਰਗੁਜ਼ਾਰੀ, ਚੰਗੀ ਸੇਵਾ ਰਹੀ ਤੇ ਦੁੱਧ ਦੋਸਤੋ ਮੇਰਾ ਵੀਰ ਭਾਵੇਂ ਇਹੋ ਜਿਹੇ ਜਾਨਵਰ ਥੱਲੇ ਤੁਸੀਂ 13 14 ਲੀਟਰ ਚੋ ਲਿਆ ਜੇ, ਠੀਕ ਆ। ਵੱਡੀ ਮੱਝ ਆ, ਦੁੱਧ ਚਲੋ ਐਨੀਮਲ ਨੂੰ ਚਵਾਉਣਾ ਵੀ ਚਾਹੀਦਾ, ਪਰ 12 ਕਿਲੋ ਵਾਲੀ ਮੱਝ ਵੀ ਮੈਂ ਚੰਗੀ ਤਗੜੀ ਮੱਝ ਹੀ ਮੰਨਦਾ ਅੱਜ ਦੇ ਸਮੇਂ ਦੇ ਵਿੱਚ। ਬਾਕੀ ਇੱਕ ਥਣ ਵਾਈਟ ਆ ਗਿਆ, ਵੰਡ ਵਿਰਲ ਚੰਗੀ ਆ, ਸੋਹਣਾ ਸਪੇਸ ਗੈਪ, ਬਹੁਤ ਖੂਬਸੂਰਤ ਆ।
ਆ ਕੱਟੀ ਦੇ ਵੀ ਬਾਈ ਆਹ ਦੇਖ ਲਓ, ਸੂਸਾ ਤੇ ਪੂਰਾ ਨਿਸ਼ਾਨ ਹੈ ਜੀ।
ਆਹ ਵੇਖੋ ਜੀ, ਸੂਜ਼ਾ ਤੇ ਜਿਹੜਾ ਕੱਟੀ ਵੀ ਬਿਲਕੁਲ ਮਦਰ ਦੇ ਉੱਪਰ ਹੀ ਬੱਚਾ ਕਰਮ ਵਾਲੀ ਪਾ ਗਈ ਆ।
ਹਾਂਜੀ ਹਾਂਜੀ ਹਾਂਜੀ
ਜਿਹੋ ਜੀ ਮਦਰ ਇਨ ਬਿਨ ਉਸੇ ਤਰ੍ਹਾਂ ਹੀ ਜਿਹੜੀ ਕੱਟੀ ਆ, ਠੀਕ ਆ ਜੀ। ਤੇ ਇਹ ਅੰਮ੍ਰਿਤਪਾਲ ਵੀ ਹੈ ਵੀ ਚੰਗੇ ਸੀਮਨ ਦੀ ਜਾਤ ਹੈ ਨਾ, ਤੇ ਚੰਗਾ ਹੀ ਟੀਕਾ ਟੂਕਾ ਭਰਾਇਆ ਸੀਗਾ, ਕੱਟੀ ਤਾਂ ਕਰਕੇ ਬਹੁਤ ਸੋਹਣੀ ਆ ਗਈ ਮਗਰ, ਠੀਕ ਆ ਜੀ।
ਹਾਂਜੀ, ਪੂਰੇ ਟੀਕੇ ਦੀ ਵਧੀਆ ਕੱਟੀ ਹੈ ਜੀ ਪੂਰੀ। ਹਾਂਜੀ ਹਾਂਜੀ।
ਤੇ ਇੱਕ ਵਾਰੀ ਆਪਾਂ ਤੁਹਾਨੂੰ ਦੋਸਤੋ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਚੁਆਈ ਦਾ ਜਿਹੜਾ ਟਾਈਮ ਤੁਹਾਨੂੰ ਮਾਰਨਿੰਗ ਦੱਸ ਹੀ ਦਿੱਤਾ, ਦੋ ਡੰਗ ਚੋਵੋ, ਚਾਰ ਟਾਈਮ ਚੋਵੋ, ਠੀਕ ਆ ਜੀ। ਤੁਹਾਡਾ ਫਰਜ਼ ਬਣਦਾ, ਤੁਹਾਡਾ ਹੱਕ ਬਣਦਾ ਇੱਥੇ ਤਸੱਲੀ ਕਰਨ ਦਾ। ਬਾਕੀ ਕੱਦ ਬੁੱਤ ਵਾਲੀ ਆ, ਵੱਡੀ ਆ, ਠੀਕ ਆ ਜੀ। ਢਾਂਚਾ ਤੁਸੀਂ ਇਹ ਸਾਹਮਣੇ ਦੇਖ ਰਹੇ ਜੀ, ਕਰੋ ਚੈੱਕ ਜੀ। ਸੋ ਜਿਹੜੀ ਮੇਨ ਗੱਲ ਆ ਦੋਸਤੋ, ਕਿਸੇ ਰਕਮ ਦੀ ਕੋਈ ਭੂਰ ਛੱਟਾ, ਥਣ ਦੀ ਵਾਧ ਘਾਟ, ਕੋਈ ਗੱਲਬਾਤ ਨਹੀਂ ਗੀ, ਠੀਕ ਆ ਜੀ। ਕੋਈ ਗੱਲਬਾਤ ਹੋਵੇ ਤੇ ਵਿੱਚ ਗੱਲ ਦੱਸਣ ਯੋਗ ਸੀ, ਠੀਕ ਆ। ਸੋ ਇਧਰੋਂ ਤੁਸੀਂ ਵੇਖੋਗੇ ਜਿਵੇਂ ਜਿਵੇਂ ਇਹਨੇ ਕਰਮਾਂ ਵਾਲੀ ਨੇ ਸ਼ਾਮ ਦੀ ਚੁਆਈ ਵੱਲ ਜਾਣਾ, ਠੀਕ ਆ ਜੀ, ਲੇਵਾ ਭਰ ਕੇ ਉਵੇਂ ਉਵੇਂ ਇਹਨੇ ਤਿਆਰੀ ਕਰਦੀ ਜਾਣਾ, ਠੀਕ ਆ। ਸੋ ਚੰਗੀ ਮੱਝ ਆ। ਅੰਮ੍ਰਿਤਪਾਲ ਵੀਰ, ਕੀ ਡਿਮਾਂਡ, ਕੀ ਮੁੱਲ ਕਰਦੇ ਆ ਇਸ ਮੈਂਹ ਦਾ?
ਇਹਦਾ ਬਾਈ ਆਪਾਂ 1,35,000।
1.35 ਵੀ ਜਿੱਥੇ ਆਪਾਂ ਹਾਂ ਨਾ ਮਤਲਬ ਵੀ ਛੱਡ ਦੇਣੀ ਆ, ਦੇ ਦੇਣੀ ਆ ਵਿੱਚੋਂ, ਠੀਕ ਆ ਵੀਰੇ।
ਹਾਂਜੀ। ਬਾ ਮਾਣ ਤਾਣ ਹੀ ਹੈ ਜੀ ਵਿੱਚੋਂ। ਹਾਂਜੀ ਹਾਂਜੀ।
ਲਓ ਵੀ 1,35,000 ਦੀ ਦੋਸਤੋ ਵੀਰਾਂ ਦਾ ਵੀ ਇਹ ਆਪਾਂ ਮੱਝ ਦੇਣੀ ਆ। ਜਿਹੜੇ ਵੀਰ ਨੂੰ, ਜਿਹੜੇ ਸੱਜਣ ਭਰਾ ਨੂੰ ਪਸੰਦ ਆਊਗੀ ਤਕਰੀਬਨ। ਚਲੋ ਇਹ ਪਲੱਸ ਪੁਆਇੰਟ ਜ਼ਰੂਰ ਹੈਗਾ ਵੀ ਜਿਹੜੀ ਮਗਰ ਕੱਟੀ ਆ, ਚਲੋ ਉਹ ਤੁਸੀਂ 10 15 15,000 ਦੀ ਮਗਰ ਕੱਟੀ ਵੇਖ ਲਓ, ਠੀਕ ਆ ਜੀ। ਤੇ ਮੱਝ ਤੁਹਾਨੂੰ ਓਨੇ ਕੁ ਰੇਟ 'ਚ ਪੈ ਜਾਣੀ ਆ। ਜੇਕਰ 1.35 ਮੰਗਿਆ ਤੇ 1.20 ਦੀ ਤੁਹਾਨੂੰ ਮੱਝ ਪੈ ਰਹੀ ਆ, 15,000 ਦੀ ਮਗਰ ਕੱਟੀ ਆ, ਜਿਹੋ ਜਿਹੀਆਂ ਨਿਸ਼ਾਨੀਆਂ ਨੇ।
ਸੋ ਚੰਗੀ ਆ ਮੱਝ, ਢਾਂਚਾ ਚੰਗਾ, ਚਵਾਈ ਚੰਗੀ ਆ, ਰੇਟ ਤੁਹਾਨੂੰ ਦੱਸ ਦਿੱਤਾ। ਪਸੰਦ ਆਜੂਗੀ ਮੇਰਾ ਭਰਾ, ਕੋਈ ਇੱਥੇ ਆਣ ਕੇ ਕੋਈ ਛੱਡ ਕੇ ਨਹੀਂ ਜਾਂਦਾ, ਕਿਉਂਕਿ ਕੱਦ ਬੁੱਤ ਪੂਰਾ ਵੱਡਾ, ਕੋਈ ਛੋਟੀ ਮੱਝ ਮੰਨ ਕੇ ਨਾ ਸੌਦਾ ਕਰਿਓ। ਇੱਕ ਵੀਰ ਅੰਮ੍ਰਿਤਪਾਲ, ਆਪਣੇ ਕੰਟੈਕਟ ਨੰਬਰ ਕਰ ਦਿਓ ਸਾਂਝੇ।
ਆਪਣਾ ਜੀ 94631 ਜੀ।
ਹਾਂਜੀ।
10105 ਜੀ।
ਠੀਕ ਆ ਜੀ, ਇਹੋ ਨੰਬਰ ਇੱਕੋ ਚੱਲਦਾ ਆਪਣੇ ਕੋਲ?
ਹਾਂਜੀ। ਨਹੀਂ, ਇੱਕ 780096 ਜੀ।
ਹਾਂਜੀ।
47926 ਜੀ।
ਠੀਕ ਆ ਜੀ।
ਹਾਂਜੀ।
ਦੋਨੋਂ ਨੰਬਰ ਕੋਲ ਹੀ ਆ ਆਪਣੇ?
ਹਾਂ, ਦੋਨੇ ਕੋਲ ਹੁੰਦੇ ਆ ਜੀ।
ਠੀਕ ਆ ਵੀਰੇ।
ਹਾਂਜੀ।
ਲਓ ਵੀ ਇਹ ਨੰਬਰ ਆ ਭਰਾਵੋ, ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਲਿਓ ਜੇ। ਨੇੜੇ ਪਾਸੇ ਵਾਲੇ ਮੋਗੇ ਤੋਂ ਜਿਹੜੇ ਵੀਰ ਆਪਣੇ ਬਿਲੋਂਗ ਕਰਦੇ ਆ, ਲਾਗੇ ਬੰਨੇ ਵਾਲੇ ਆ, ਇੱਧਰ ਕੋਟ ਈਸੇ ਖਾਂ ਆ ਗਿਆ, ਜਗਰਾਵਾਂ ਵਾਲੀ ਸਾਈਡ ਤੋਂ ਆਉਣਾ ਕਿਸੇ ਵੀਰ ਨੇ, ਫਿਰੋਜ਼ਪੁਰ ਵਾਲੀ ਸਾਈਡ ਤੋਂ ਆਉਣਾ, ਠੀਕ ਆ ਜੀ, ਹਰੇਕ ਪਾਸਿਓਂ ਜਿਹੜੀ ਵਿਜ਼ਿਟ ਤੁਸੀਂ ਕਰ ਸਕਦੇ ਜੇ। ਜਨੇਰ ਪਿੰਡ ਬਿਲਕੁਲ ਲਾਗੇ ਆ, 8-9 ਕਿਲੋਮੀਟਰ ਦੀ ਤਕਰੀਬਨ ਮੋਗੇ ਦੀ ਦੂਰੀ ਹੈ ਤੇ 8-9 ਕਿਲੋਮੀਟਰ ਦੀ ਜੀਰੇ ਦੀ ਦੂਰੀ ਹੈ, ਠੀਕ ਹੈ ਜੀ। ਵਾਇਆ ਚਤਰਾ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ ਪਿੰਡ ਖੋਸੇ ਕੋਟਲੇ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।